ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਮੈਂ ਤੁਹਾਡਾ ਆਪਣਾ Lakha Brar Okandwala। ਅੱਜ ਦੀ ਜਾਣਕਾਰੀ ਜਿਹੜੀ ਆਪਾਂ ਲੈ ਕੇ ਆਏ ਆ, ਉਹ ਹੈ ਇੱਕੀ ਅਗਸਤ ਦੇ Kabaddi ਕੱਪਾਂ ਦੀ ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਆ ਵੀ ਇੱਕੀ ਅਗਸਤ ਨੂੰ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ Kabaddi ਕੱਪ ਜਿਹੜੇ ਖਾਸ ਤੌਰ ਤੇ ਕਰਵਾਏ ਜਾ ਰਹੇ ਆ। ਅੱਜ ਦੇ ਦਿਨ ਬਹੁਤ ਜ਼ਿਆਦਾ Kabaddi ਕੱਪ ਆ ਜਿਹੜੇ ਉਹ ਪੰਜਾਬ ਦੇ ਕੋਨੇ-ਕੋਨੇ ਤੇ ਹੋਣੇ ਆ। ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਿਓ। ਸਭ ਤੋਂ ਪਹਿਲਾਂ ਜਿਹੜੀ Kabaddi ਇੱਕੀ ਅਗਸਤ ਦੇ Kabaddi ਕੱਪਾਂ ਦੀ ਸ਼ੁਰੂਆਤ ਹੈ, ਉਹ ਪਿੰਡ ਪੁਰਾਣਾ ਸਾਲਾਂ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ, ਜਿੱਥੇ ਕਿ ਬਜ਼ੁਰਗਾਂ ਦਾ ਇੱਕ ਸ਼ੋਅ ਮੈਚ ਚਾਲੀ ਸਾਲ ਚਾਲੀ ਸਾਲਾ ਸ਼ੋਅ ਮੈਚ ਹੋਣਾ ਹੈ। ਦੁਨੀਆ ਦੇ ਸੁਪਰ ਡੁਪਰ ਖਿਡਾਰੀ ਜਿਹੜੇ ਉਹ ਪੁਰਾਣਾ ਸਾਲਾਂ ਨਗਰ ਦੇ ਵਿੱਚ ਖੇਡਣਗੇ ਤੇ ਸ਼ਹੀਦ Bibi Sundari Kabaddi club U S A versus Baba Namdev Kabaddi club Kaman, ਦੋ ਇੰਟਰਨੈਸ਼ਨਲ ਟੀਮਾਂ ਦੇ ਦਰਮਿਆਨ ਜਿਹੜਾ ਬਹੁਤ ਵੱਡਾ Kabaddi ਮੁਕਾਬਲਾ ਵੀ ਦੇਖਣ ਨੂੰ ਮਿਲੇਗਾ। ਇਹ ਪਿੰਡ ਪੁਰਾਣਾ ਸਾਲਾਂ ਦੇ ਵਿੱਚ ਜਿਹੜਾ Kabaddi ਦਾ ਸ਼ੋਅ ਮੈਚ ਹੋਵੇਗਾ, ਦੋ ਟੀਮਾਂ ਦੇ ਵਿਚਕਾਰ ਫਸਵੀਂ ਟੱਕਰ ਹੋਵੇਗੀ। ਇਸੇ ਤਰ੍ਹਾਂ ਜਿਹੜਾ ਪਿੰਡ ਪਖੜਿਆਲ ਡਿਸਟ੍ਰਿਕਟ ਮਾਨਸਾ ਦੇ ਵਿੱਚ ਜਿਹੜਾ Kabaddi ਕੱਪ ਹੋਣਾ, ਭਗਵਾਨ ਵਾਲਮੀਕ ਜੀ ਬਾਬਾ ਰਵੀਦਾਸ ਕਮੇਟੀ ਦੇ ਵੱਲੋਂ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। Kabaddi ਅਠਾਈ ਕਿਲੋ, Kabaddi ਪੈਂਤੀ ਕਿਲੋ ਤੇ Kabaddi ਸਤਵੰਜਾ ਕਿਲੋ ਦੇ ਜਿਹੜੇ ਮੈਚ ਕਰਵਾਏ ਜਾਣਗੇ। ਇਕਹੱਤਰ ਸੌ ਤੇ ਇਕਾਹਠ ਸੌ ਜਿਹੜਾ ਪ੍ਰਾਈਜ਼ Kabaddi ਸਤਵੰਜਾ ਕਿਲੋ ਦਾ ਰੱਖਿਆ ਗਿਆ ਹੈ ਤੇ ਬੈਸਟਾਂ ਦੇ ਲਈ ਖਾਸ ਤੌਰ ਤੇ ਐਲਈਡੀਆਂ ਦੇ ਨਾਲ ਜਿਹੜੇ ਮਾਨ ਸਨਮਾਨ ਹੈ ਉਹ ਪਿੰਡ ਪਖੜਿਆਲ ਦੇ ਵਿੱਚ ਦਿੱਤੇ ਜਾਣੇ ਆ। Kabaddi ਪੈਂਤੀ ਕਿਲੋ ਦੇ ਵਿੱਚ ਸਾਈਕਲ ਹੋਣਗੇ ਬੈਸਟਾਂ ਦੇ ਲਈ, ਅਠਾਈ ਕਿਲੋ ਦੇ ਵਿੱਚ ਪੱਖੇ ਜਿਹੜੇ ਬੈਸਟਾਂ ਦੇ ਲਈ ਮਾਨ ਸਨਮਾਨ ਦੇ ਵਿੱਚ ਦਿੱਤੇ ਜਾਣਗੇ। ਇਹਨਾਂ ਦਾ ਜੋ ਸੰਪਰਕ ਨੰਬਰ ਹੈ, ਗੁਰੀ ਵੀਰ ਹੈ, ਛਿਹੱਤਰ ਨੌ ਸੌ ਤਰੇਹਠ ਉਣੰਜਾ ਚਾਰ ਪਚਾਸੀ। ਇਹ ਜਿਹੜਾ ਸੰਪਰਕ ਨੰਬਰ ਪ੍ਰਬੰਧਕ ਕਮੇਟੀ ਦਾ ਤੁਸੀਂ ਨੋਟ ਕਰ ਸਕਦੇ ਹੋ। ਇਸੇ ਤਰ੍ਹਾਂ ਡਿਸਟ੍ਰਿਕਟ ਫਿਰੋਜ਼ਪੁਰ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਹੈ ਜੰਡਵਾਲਾ, ਪ੍ਰਸਿੱਧ Kabaddi ਖਿਡਾਰੀ ਗੋਰਾ ਜੰਡਵਾਲਾ, ਗੱਗੀ ਜੰਡਵਾਲਾ ਦੇ ਨਗਰ ਦੇ ਵਿੱਚ ਜਿਹੜਾ ਟੂਰਨਾਮੈਂਟ ਹੋਣਾ ਹੈ। Kabaddi ਚੁਰੰਜਾ ਕਿਲੋ ਦੇ ਜਿਹੜੇ ਮੈਚ ਖਾਸ ਤੌਰ ਤੇ ਕਰਵਾਏ ਜਾ ਰਹੇ ਹੈ। ਇਕਵੰਜਾ ਸੌ ਤੇ ਇਕਤਾਲੀ ਸੌ ਜਿਹੜਾ ਪ੍ਰਾਈਜ਼ ਉਹ ਪ੍ਰਬੰਧਕ ਵੀਰਾਂ ਨੇ ਰੱਖਿਆ ਹੋਇਆ ਹੈ। ਇਹ ਗੋਰਾ ਜੰਡਵਾਲਾ ਨਗਰ ਦੇ ਵਿੱਚ ਹੈ। ਅਠਾਨਵੇਂ ਸੱਤ ਸੌ ਸੱਤਰ ਉਨਾਸੀ ਨੌ ਸੌ ਇਕਵੰਜਾ ਜਿਹੜਾ ਸੰਪਰਕ ਨੰਬਰ ਹੈ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਖੇਡਾਂ ਕੋਟ ਗੰਗੂ ਰਾਏ ਦੀਆਂ, ਬੜਾ ਮਸ਼ਹੂਰ ਨਗਰ ਕੋਟ ਗੰਗੂ ਰਾਏ ਜ਼ਿਲ੍ਹੇ ਲੁਧਿਆਣੇ ਦਾ ਮਿੰਨੀ ਓਲੰਪਿਕ ਜਿਹੜਾ ਤੌਰ ਤੇ ਜਾਣਿਆ ਜਾਂਦਾ ਹੈ, ਜਿੱਥੇ ਕਿ Kabaddi ਪੈਂਹਠ ਕਿਲੋ ਤੇ Kabaddi ਪਝੱਤਰ ਕਿਲੋ ਦੇ ਮੈਚ ਕਰਵਾਏ ਜਾਣੇ ਆ। ਬੈਸਟਾਂ ਦੇ ਲਈ ਐਲਈਡੀਆਂ ਹੋਣਗੀਆਂ। Kabaddi ਪਝੱਤਰ ਦਾ ਜਿਹੜਾ ਪਹਿਲਾ ਪ੍ਰਾਈਜ਼ ਹੋਵੇਗਾ ਉਹ ਇਕੱਤੀ ਹਜ਼ਾਰ ਤੇ ਦੂਸਰਾ ਪ੍ਰਾਈਜ਼ ਜਿਹੜਾ ਇੱਕੀ ਹਜ਼ਾਰ ਰੁਪਿਆ ਹੋਵੇਗਾ ਤੇ ਨਾਲ ਖਾਸ ਤੌਰ ਤੇ ਵਾਲੀਬਾਲ ਸ਼ੂਟਿੰਗ ਦੇ ਜਿਹੜੇ ਮੈਚ ਹੈ ਉਹ ਕੋਟ ਗੰਗੂ ਰਾਏ ਦੇ ਵਿੱਚ ਕਰਵਾਏ ਜਾ ਰਹੇ ਹੈ। ਅਠਾਨਵੇਂ ਪੰਜ ਚੁਰੰਜਾ ਚੌਂਹਠ ਜ਼ੀਰੋ ਪਚਾਨਵੇਂ ਜਿਹੜਾ ਇਹ ਸੰਪਰਕ ਨੰਬਰ ਹੋਵੇਗਾ ਤੇ ਪਝੱਤਰ ਦੇ ਵਿੱਚ ਬੈਸਟਾਂ ਦੇ ਲਈ ਮੋਟਰਸਾਈਕਲ ਤੇ ਪੈਂਹਠ ਦੇ ਵਿੱਚ ਐਲਈਡੀਆਂ ਜਿਹੜੀਆਂ ਮਾਨ ਸਨਮਾਨ ਦੇ ਵਿੱਚ ਦਿੱਤੀਆਂ ਜਾਣਗੀਆਂ ਕੋਟ ਗੰਗੂ ਰਾਏ ਦੇ ਵਿੱਚ।
ਇਸੇ ਤਰ੍ਹਾਂ ਜ਼ਿਲ੍ਹੇ ਮੁਕਤਸਰ ਦਾ ਸੂਰੇ ਵਾਲਾ ਪਿੰਡ ਹੈ, ਜਿੱਥੇ ਕਿ Kabaddi ਓਪਨ ਦੇ ਬਹੁਤ ਸ਼ਾਨਦਾਰ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਪ੍ਰਾਈਜ਼ ਇਕਵੰਜਾ ਹਜ਼ਾਰ ਤੇ ਦੂਸਰਾ ਪ੍ਰਾਈਜ਼ ਜਿਹੜਾ ਇਕਤਾਲੀ ਹਜ਼ਾਰ ਰੁਪਏ ਪਿੰਡ ਸੂਰੇ ਵਾਲੇ ਦੇ ਵਿੱਚ ਰੱਖਿਆ ਗਿਆ ਹੈ ਤੇ ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਜਿਹੜੇ ਵੱਖਰੇ ਸਰਪ੍ਰਾਈਜ਼ ਹੋਣਗੇ। ਮਹਾਨ Kabaddi ਖਿਡਾਰੀ ਗਗਨ ਸੂਰੇਵਾਲ, ਰਾਜੂ ਸੂਰੇਵਾਲ, ਦਵਿੰਦਰ ਭਲਵਾਨ ਸੂਰੇ ਵਾਲਾ। ਸੋ ਪ੍ਰਸਿੱਧ Kabaddi ਖਿਡਾਰੀਆਂ ਦਾ ਨਗਰ ਹੈ ਕਾਲਾ ਸੂਰੇ ਵਾਲਾ, ਜਿਸ ਨਗਰ ਦੇ ਵਿੱਚ ਦੁਨੀਆ ਦੇ ਚੋਟੀ ਦੇ ਆਏ ਸਾਲ ਸਟਾਰ ਜਿਹੜੇ ਪਿੰਡ ਸੂਰੇਵਾਲ ਦੇ ਵਿੱਚ ਪੁੱਜਦੇ ਆ। ਸੋ ਇਸੇ ਤਰ੍ਹਾਂ ਤੁਸੀਂ ਸੂਰੇ ਵਾਲੇ ਦੇ Kabaddi ਟੂਰਨਾਮੈਂਟ ਦਾ ਇੱਕੀ ਅਗਸਤ ਨੂੰ ਜਿਹੜਾ ਆਨੰਦ ਮਾਣੋਗੇ। ਬਹੁਤ ਵੱਡੇ Kabaddi ਕੱਪ ਜਿਹੜੇ ਇਹ ਇੱਕੀ ਅਗਸਤ ਦੀ ਜਾਣਕਾਰੀ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਏ ਆ। ਵਧੀਆ ਲੱਗੇ ਜਰੂਰ ਕਮੈਂਟ ਕਰਕੇ ਹੌਸਲਾ ਸਾਡਾ ਵਧਾਇਆ ਕਰੋ, ਤਾਂ ਜੋ ਅਸੀਂ ਹਰ ਰੋਜ਼ ਤੁਹਾਡੇ ਕੋਲ ਇਹ ਜਾਣਕਾਰੀ ਟੂਰਨਾਮੈਂਟਾਂ ਦੀ ਇਕੱਠੀ ਕਰਕੇ ਲੈ ਕੇ ਆਉਣੇ ਆ ਵੀ ਕਿੱਥੇ ਕਿੱਥੇ ਟੂਰਨਾਮੈਂਟ ਜਿਹੜੇ ਕਿਹੜੀਆਂ-ਕਿਹੜੀਆਂ ਡੇਟਾਂ ਦੇ ਵਿੱਚ ਕਰਵਾਏ ਜਾਂਦੇ ਆ। ਚੰਗਾ ਲੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਤਾਂ ਜੋ ਸਾਡਾ ਵੀ ਹੌਸਲਾ ਵਧੇ ਤੇ ਅਸੀਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।